ਹੁਣੇ ਹੁਣੇ ਫੋਨ ਖੋਲ੍ਹਿਆ ਤੇ WhatsApp ਤੇ ਇੱਕ ਧਮਕੀ ਭਰਿਆ ਮੈਸੇਜ ਆਇਆ। ਜਦੋਂ ਤੁਸੀਂ ਚੰਗੇ ਕੰਮ ਕਰਦੇ ਤੁਹਾਨੂੰ ਧਮਕੀਆਂ ਮਿਲਦੀਆਂ। ਔਰ ਮੈਸੇਜ ਇਹ ਸੀ ਕਿ ਜੇ ਮੈਨੂੰ ਸਟੇਜ ਤੇ ਨਾ ਬੁਲਾਇਆ ਤੇ ਅੱਜ ਸ਼ਾਮ ਦੀ ਰੋਟੀ ਤੁਹਾਨੂੰ ਨਹੀਂ ਮਿਲਣੀ। ਸੋ ਮੈਂ ਆਵਾਜ਼ ਦਿੰਦਾ ਆਪਣੀ ਬੀਵੀ, ਆਪਣੀ ਧਰਮ ਪਤਨੀ Munnaza ਨੂੰ। ਰੋਟੀ ਖਾਤਰ, ਪਾਪੀ ਪੇਟ ਖਾਤਰ ਮਜਬੂਰੀਆਂ ਹੁੰਦੀਆਂ।
ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। Shahbaz ਜੀ ਨੇ ਗੱਲ ਕੀਤੀ ਤੇ ਮੈਂ ਸੋਚ ਰਹੀ ਸੀ ਕਿ ਜਿਹੜੇ ਕਹਿੰਦੇ ਨੇ ਨਾ ਵੀ ਸਾਨੂੰ ਲਾਸਟ 'ਚ ਬੁਲਾਇਆ, ਮੈਂ ਜਦੋਂ ਇਲੈਵਨਥ 'ਚ ਸੀ, ਫਸਟ ਟਾਈਮ ਕਾਲਜ ਗਈ, ਮੇਰੇ ਫਾਦਰ ਪ੍ਰੋਫੈਸਰ ਇਰਸ਼ਾਦ ਅਹਿਮਦ ਖਾਨ ਮੇਰੇ ਇਕਨੋਮਿਕਸ ਦੇ ਪ੍ਰੋਫੈਸਰ ਸੀ ਮਲੇਰਕੋਟਲਾ ਕਾਲਜ ਦੇ ਵਿੱਚ। ਜਦੋਂ ਪਹਿਲੀ ਵਾਰ ਪੇਪਰ ਹੋਏ, ਸਾਰਿਆਂ ਦੀ ਨਿਗਾਹ ਮੇਰੇ ਵੱਲ। ਉਦੋਂ ਵੀ ਇੱਦਾਂ ਹੀ ਲੈਕਚਰ ਰੂਮ ਸੀਗੇ, ਸਾਰਿਆਂ ਦੀ ਨਿਗਾਹ ਮੇਰੇ ਵੱਲ, ਵਾਹ, Munnaza ਦੇ ਨੰਬਰ ਹੋਣੇ ਨੇ ਸਭ ਤੋਂ ਜ਼ਿਆਦਾ, ਹੈ ਨਾ? ਤੇ ਜਦੋਂ ਨੰਬਰ ਆਏ ਤੇ ਮੇਰੇ ਸਭ ਤੋਂ ਘੱਟ, ਮੇਰੇ ਪੈਂਹਠ, ਚੁਰੰਜਾ। ਮੈਂ ਕਹਾਂ, ਪਾਪਾ, ਮੈਂ ਤਾਂ ਸਾਰਾ ਸਹੀ ਕੀਤਾ ਸੀ, ਤੁਸੀਂ ਨੰਬਰ ਕਿਵੇਂ ਕੱਟੇ? ਕਹਿੰਦੇ, ਜੇ ਤੈਨੂੰ ਦੇ ਦਿੰਦਾ ਫਿਰ ਸਾਰਿਆਂ ਨੇ ਇਹ ਕਹਿਣਾ ਸੀ ਵੀ ਆਪਣੀ ਬੇਟੀ ਨੂੰ ਦਿੱਤੇ, ਬੇਟੀ ਸਮਝ ਕੇ ਦਿੱਤੇ, ਹੈ ਨਾ? ਤੇ ਉਹੀ ਹਾਲ ਅੱਜ Shahbaz ਜੀ ਨੇ ਕੀਤਾ, ਹੈ ਨਾ? ਸਭ ਤੋਂ ਲਾਸਟ 'ਚ ਮੈਨੂੰ ਬੁਲਾਇਆ। ਚਲੋ ਕੋਈ ਗੱਲ ਨਹੀਂ, ਬਹੁਤ ਬਹੁਤ ਸ਼ੁਕਰੀਆ Shahbaz ਜੀ ਦਾ।
ਛੋਟੀ ਜਿਹੀ ਗੱਲ ਹੈ ਜੀ, ਜਦੋਂ ਬੰਦਾ ਬਾਹਰ ਬਾਹਰ ਹੁੰਦਾ ਨਾ ਵਾਈਫ ਨਾਲ, ਸ਼ੋਅ ਕਰਨਾ ਚਾਹੁੰਦਾ ਮੇਰੇ ਮੇਰਾ ਕੰਟਰੋਲ ਹੈ।
ਮੇਰੀ ਪਕੜ 'ਚ। ਰਣਦੀਪ ਸਿੰਘ ਆਹਲੂਵਾਲੀਆ ਜੀ ਨੇ ਗੱਲ ਕੀਤੀ ਸੀ ਕਿ ਜਿਹੜਾ ਇਹ ਸ਼ੇਰ ਬੋਲਿਆ, ਇਹ ਕਿਸ ਲਈ ਬੋਲਿਆ। ਇਸੇ ਤਰ੍ਹਾਂ ਹੀ ਸਿਰਜਣਾ ਕੇਂਦਰ ਦੇ Shahbaz ਜੀ ਜਨਰਲ ਸਕੱਤਰ ਨੇ ਕਪੂਰਥਲਾ, ਤੇ ਸਿਰਜਣਾ ਕੇਂਦਰ ਦੇ ਜਿਹੜੇ ਪ੍ਰਧਾਨ ਨੇ ਕੰਵਰ ਇਕਬਾਲ ਜੀ, ਉਹਨਾਂ ਨੇ ਇੱਕ ਦਿਨ ਮੈਨੂੰ ਕਿਹਾ ਵੀ ਇਹ ਜਿਹੜੀ ਤੂੰ ਕਵਿਤਾ ਬੋਲਦਾ ਹੈ ਵਿਯੋਗ ਵਾਲੀ, ਇਹ ਤੂੰ Munnaza ਨੂੰ ਵੀ ਸੁਣਾਉਣਾ ਜਾਂ ਨਹੀਂ? ਉਹਨਾਂ ਨੇ ਕਿਹਾ, ਜਿਹੜੀ ਵੀ ਕਵਿਤਾ ਮੈਂ ਲਿਖਦਾ ਪਹਿਲਾਂ ਮੈਂ ਉਹਨੂੰ ਹੀ ਸੁਣਾਉਣਾ ਹੈ। ਤੇ ਉਹ ਕਹਿੰਦੇ, ਫਿਰ ਤੈਨੂੰ ਕੁਝ ਕਹਿੰਦੀ ਨਹੀਂ ਉਹ? ਮੈਂ ਕਹਿੰਦੀ ਹਾਂ, ਮੈਂ ਕਿਹਾ, ਕੰਵਰ ਇਕਬਾਲ ਜੀ, ਜਿਹੜੀ ਮੁਹੱਬਤ ਵਾਲੀ ਕਵਿਤਾ ਹੁੰਦੀ ਹੈ ਉਹਨੂੰ ਮੈਂ ਆਪਣੇ ਵਾਸਤੇ ਮੰਨ ਲੈਂਦੀ ਹਾਂ, ਜਿਹੜੀ ਵਿਯੋਗ ਵਾਲੀ ਹੁੰਦੀ ਹੈ ਮੈਂ ਕਹਿੰਦਾ ਕੋਈ ਨਾ ਹੋਊਗੀ ਕੋਈ ਗੱਲ। ਤੇ ਉਹ ਚੀਜ਼ ਹੈ। ਤੇ ਇਸ ਕਰਕੇ ਜਿੰਨੀਆਂ ਵੀ ਕਵਿਤਾਵਾਂ ਹੁੰਦੀਆਂ ਉਹ ਪਹਿਲਾਂ ਮੇਰੇ ਕੋਲੋਂ ਹੀ ਲੰਘਦੀਆਂ ਨੇ। ਤੇ ਹਾਂ, ਮੈਂ ਉਨੀ ਇਹਨਾਂ ਜਿੰਨੀ ਨੌਲੇਜ ਨਹੀਂ ਰੱਖਦੀ ਕਵਿਤਾ ਦੀ, ਮੈਂ ਹਲੇ ਸ਼ੁਰੂਆਤ ਹਾਂ। ਜੇ ਕਹਾਂ ਤੇ ਮੈਨੂੰ ਵੀ ਕਲਮ ਪੰਜਾਬ ਦੀ ਨੇ ਹੀ ਲਿਖਣ ਲਾਇਆ, ਤੇ ਇਸ ਲਈ ਬਾਬਾ ਜੀ ਦਾ, ਕਲਮ ਪੰਜਾਬ ਦੀ ਦਾ ਬਹੁਤ ਬਹੁਤ ਸ਼ੁਕਰੀਆ। ਔਰ ਸਭ ਤੋਂ ਪਹਿਲਾਂ ਬਲਜੀਤ ਖਾਨ ਜੀ ਦਾ ਸ਼ੁਕਰੀਆ, ਜਿਨ੍ਹਾਂ ਨੂੰ ਅਸੀਂ ਭੁੱਲਣਾ ਨਹੀਂ ਚਾਹਾਂਗੇ, ਕਿਉਂਕਿ ਬਲਜੀਤ ਖਾਨ ਜੀ Shahbaz ਜੀ ਦੇ ਭੂਆ ਦੇ ਬੇਟੇ ਨੇ ਔਰ ਮੇਰੇ ਖਿਆਲ 'ਚ ਕੋਈ ਵੀ ਕਲਮ ਪੰਜਾਬ ਦੀ ਦਾ ਇੱਦਾਂ ਦਾ ਮੈਂਬਰ ਨਹੀਂ ਹੈਗਾ ਜੋ ਉਹਨਾਂ ਦਾ ਫੈਨ ਨਾ ਹੋਵੇ। ਤੇ ਉਹਨਾਂ ਨੇ ਸਾਨੂੰ ਇਸ ਨਾਲ ਜੋੜਿਆ, ਕਲਮ ਪੰਜਾਬ ਦੀ ਨਾਲ ਜੋੜਿਆ। ਮੈਂ ਜ਼ਿਆਦਾ ਲੰਬਾ ਬੋਲ ਗਈ, ਸੌਰੀ। ਤੇ ਮੇਰੀ ਕਵਿਤਾ ਹੈ ਜਗਮਗਾਉਂਦੀ ਕਵਿਤਾ।
ਉਸਨੇ ਜਦ ਮੇਰੇ ਵੱਲ ਤੱਕਿਆ ਤਾਂ ਉਹ ਮੁਸਕਰਾਈ। ਉਸਨੇ ਜਦ ਮੇਰੇ ਵੱਲ ਤੱਕਿਆ ਤਾਂ ਉਹ ਮੁਸਕਰਾਈ। ਉਸਦੀ ਮੁਸਕਰਾਹਟ ਨਾਲ ਇੱਕਦਮ ਪੂਰੀ ਕਾਇਨਾਤ ਝੂਮਣ ਲੱਗੀ। ਪੰਛੀ ਚਹਿਕਣ ਲੱਗੇ, ਹਵਾ ਝੂਲਣ ਲੱਗੀ, ਫੁੱਲਾਂ ਦੇ ਮੁਖ ਤੇ ਅਲੱਗ ਜਿਹਾ ਸ਼ਬਾਬ। ਅਸਮਾਨ ਵਿੱਚੋਂ ਧੁੱਪ ਤੇ ਬੱਦਲ ਇਕੱਠੇ ਵਰ ਰਹੇ ਸਨ, ਬਿਲਕੁਲ ਉਸੇ ਤਰ੍ਹਾਂ ਜਿਵੇਂ ਮੇਰੀ ਕਲਮ ਦੇ ਸਿਹਾਈ ਵਿੱਚ ਡੁੱਬਣ ਤੇ ਕਲਮ ਮੁਸਕਰਾ ਰਹੀ ਸੀ। ਮੇਰੇ ਮੁਹੱਬਤ ਦੇ ਗੀਤ ਲਿਖਦੀ ਲਿਖਦੀ ਝੂਮ ਰਹੀ ਸੀ, ਚਹਿਕ ਰਹੀ ਸੀ, ਸ਼ਬਦ ਨੱਚ ਰਹੇ ਸਨ। ਸ਼ਬਦਾਂ ਦੀ ਇੰਨੀ ਚਮਕ ਸੀ ਕਿ ਇੱਕ ਜਗਮਗਾਉਂਦੀ ਕਵਿਤਾ ਮੇਰੇ ਦਿਲ ਰੂਪੀ ਕਾਗਜ਼ ਤੇ ਉਤਰ ਚੁੱਕੀ ਸੀ ਤੇ ਉਸ ਧੁੱਪ ਤੇ ਬੱਦਲ ਵਾਂਗ ਮੇਰਾ ਦਿਲ ਤੇ ਮੇਰੀਆਂ ਅੱਖਾਂ ਇਕੱਠੇ ਵਰ ਰਹੇ ਸਨ। ਮੇਰਾ ਦਿਲ ਤੇ ਮੇਰੀਆਂ ਅੱਖਾਂ ਇਕੱਠੇ ਵਰ ਰਹੇ ਸਨ। ਸ਼ੁਕਰੀਆ।